ਜਿਹੜਾ canada ਦੇ ਪਿੱਛੇ ਨਿਊਜ਼ ਆ ਰਹੀ ਸੀਗੀ ਕਿ ਕੈਪਿੰਗ ਕਰ ਰਹੇ, ਉਹ ਸਾਰੀ ਨਿਊਜ਼ ਹੁਣ ਬਾਹਰ ਆ ਚੁੱਕੀ ਹੈ। ਕੈਨੇਡੀਅਨ ਗਵਰਨਮੈਂਟ ਨੇ ਆਪਣੇ ਜਿਹੜੇ ਵੀ ਐਲੋਕੇਸ਼ਨ ਸੀਗੀਆਂ, ਉਹ ਕਲੀਅਰ ਕਰਤੀਆਂ ਤੇ ਹੁਣ ਦੁਬਾਰਾ ਤੋਂ ਸਟੱਡੀ ਪਰਮਿਟਸ ਦੁਬਾਰਾ ਉਹਨਾਂ ਨੇ ਸ਼ੁਰੂ ਕਰਤੇ ਹੈ। ਤੇ ਉਹਦੇ ਕਰਕੇ ਜਿਹੜਾ ਇਹ ਪ੍ਰੋਗਰਾਮ ਅੱਜ ਅਸੀਂ ਲੈ ਕੇ ਆਏ ਨੇ, ਇਹ ਮਾਸਟਰਸ ਪ੍ਰੋਗਰਾਮ ਹੈਗੇ। ਜਿਹੜੇ ਸਟੂਡੈਂਟਸ ਨੇ ਇੰਡੀਆ ਤੋਂ ਤਿੰਨ ਇਅਰ ਜਾਂ ਚਾਰ ਇਅਰ ਦੀ ਬੈਚਲਰ ਡਿਗਰੀ ਕੀਤੀ ਹੈ ਤੇ they want to go into roles like leadership roles in education sector, ਜਿਹੜੇ ਸਟੂਡੈਂਟਸ ਨਹੀਂ ਡਿਸਾਈਡ ਕਰ ਪਾਏ ਕਿਉਂਕਿ canada ਦੀ ਥੋੜੀ ਜਿਹੀ ਅਨਪ੍ਰੈਡਿਕਟੇਬਿਲਟੀ ਕਹੀਏ ਅਸੀਂ ਕਿ ਕੀ ਹੋਏਗਾ, ਕੀ ਨਹੀਂ ਹੋਏਗਾ। ਬੀਇੰਗ ਅ ਮਾਸਟਰਸ ਪ੍ਰੋਗਰਾਮ, ਜੇ ਤੁਸੀਂ ਦੇਖੋ, ਕੈਨੇਡੀਅਨ ਗਵਰਨਮੈਂਟ ਨੇ ਵੀ ਮਾਸਟਰਸ ਨੂੰ ਬਹੁਤ ਪ੍ਰਮੋਟ ਕੀਤਾ ਹੈ। ਪੈਰਾਮੀਟਰ ਨੂੰ ਵੀ ਇਹ ਪ੍ਰੋਗਰਾਮ ਮੀਟ ਕਰਦਾ ਤੇ ਆਪਣਾ ਸਟੂਡੈਂਟ ਹੁਣ ਅਕਤੂਬਰ ਵਾਸਤੇ ਅਪਲਾਈ ਕਰ ਸਕਦਾ ਕੋਈ ਵੀ ਬੈਚਲਰ ਡਿਗਰੀ। ਜ਼ਰੂਰੀ ਨਹੀਂ ਹੈ ਕਿ ਸਟੂਡੈਂਟ ਐਜੂਕੇਸ਼ਨ ਬੈਕਗ੍ਰਾਉਂਡ ਤੋਂ ਆ ਰਿਹਾ। ਜੇ ਸਟੂਡੈਂਟ ਨੇ ਕਿਸੇ ਹੋਰ ਫੀਲਡ 'ਚ ਵੀ ਕੰਮ ਕੀਤਾ ਹੈ ਤੇ ਉਹ ਆਪਣਾ ਫਿਊਚਰ ਦਾ ਕਰੀਅਰ ਐਜੂਕੇਸ਼ਨ 'ਚ
ਜੇ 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 ਕੋਈ ਸਕਿੱਲ ਡਿਵੈਲਪਮੈਂਟ ਐਕਸਪਰਟ ਹੈਗਾ, ਮਤਲਬ ਜੀ ਆਪਾਂ ਕਹੀਏ ਕਿਸੇ ਕਿਸਮ ਦੇ ਕੋਲ ਸਟੱਡੀ ਉਹਦੀ ਘੱਟ ਹੈ, ਸਕਿੱਲ ਡਿਵੈਲਪਮੈਂਟ ਉਹਦੇ ਕੋਲ ਹੈਗੀ ਹੈ।
ਬਿਲਕੁਲ, ਸਕਿੱਲ ਡਿਵੈਲਪਮੈਂਟ ਹੈ, ਉਹਦੇ ਵਾਸਤੇ ਵੀ ਜੇ ਉਹ ਆਪਣਾ ਐਜੂਕੇਸ਼ਨ ਸੈਕਟਰ 'ਚ ਕੰਮ ਕਰਨਾ ਚਾਹੁੰਦਾ canada 'ਚ ਜਾ ਕੇ, ਕਿਸੇ ਵੀ ਵੱਡੀ ਕੰਟਰੀ ਜਿੱਦਾਂ canada ਹੋ ਗਿਆ, ਯੂ ਐਸ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਯੂਕੇ ਹੋ ਗਿਆ, ਇਹਨਾਂ ਦਾ ਐਜੂਕੇਸ਼ਨ ਸਿਸਟਮ ਬੜਾ ਵਰਲਡ ਰਿਨਾਊਂਡ ਹੈ, ਰਾਈਟ? ਇਹ ਨਵਾਂ ਨਹੀਂ ਹੈ, ਇਹ ਬਹੁਤ ਪੁਰਾਣਾ ਐਜੂਕੇਸ਼ਨ ਸਿਸਟਮ ਹੈ। ਕਦੇ ਕਦੇ ਸਪਲਾਈ ਡਿਮਾਂਡ ਦੀ ਗੱਲ ਹੈ ਕਿ ਜੇ ਉਹਨਾਂ ਨੂੰ ਲੱਗਦਾ ਕਿ ਰਿਸੋਰਸਸ ਸ਼ਾਰਟ ਹੋ ਰਹੇ ਹਨ, ਉਹਨਾਂ ਨੇ ਕੁਝ ਲਿਮਿਟੇਸ਼ਨਸ ਕੀਤੀਆਂ। ਇਹ ਟਾਈਮ ਐਂਡ ਟਾਈਮ ਹਰ ਕੰਟਰੀ 'ਚ ਹੁੰਦਾ, but I think as a system ਬਹੁਤ ਸਟਰੋਂਗ ਹੈ। ਮੈਨੂੰ ਨਹੀਂ ਲੱਗਦਾ ਕਿ ਕੋਈ ਆਉਣ ਵਾਲੇ ਟਾਈਮ 'ਚ ਜਿਹੜਾ ਵੀ ਸਟੂਡੈਂਟ ਉੱਥੇ ਆ ਕੇ ਪੜ੍ਹ ਰਿਹਾ, ਬਲਕਿ ਮੈਨੂੰ ਲੱਗਦਾ ਇਹ ਉਹਨਾਂ ਵਾਸਤੇ ਬੈਟਰ ਹੋਣ ਵਾਲਾ ਹੈ। ਜਿਹੜਾ ਅੱਜ ਸੋਚ ਰਿਹਾ ਜਾਣ ਦੀ, ਉਹਦੇ ਵਾਸਤੇ, ਕਿਉਂਕਿ ਲਿਮਿਟੇਸ਼ਨ ਹੈ, ਹੁਣ ਲਿਮਿਟਿਡ ਬੱਚਾ ਜਾਊਗਾ, ਉਹਨਾਂ ਵਾਸਤੇ ਓਪਰਚੁਨਿਟੀਜ਼ I think ਬਹੁਤ ਜ਼ਿਆਦਾ ਮਿਲਣਗੀਆਂ। ਤੇ ਇਹ ਬਲਕਿ ਜੇ ਮੈਂ ਦੇਖਾਂ ਇਹਨੂੰ ਐਜ਼ ਅ ਰਾਈਟ ਟਾਈਮ ਹੈ to go to countries like Canada ਆਪਣੀ ਹਾਇਰ ਐਜੂਕੇਸ਼ਨ ਕਰਨ ਵਾਸਤੇ। ਆਪਣੇ ਪ੍ਰੋਗਰਾਮ ਦੀ ਵੀ ਗੱਲ ਕਰੀਏ, ਪ੍ਰੋਗਰਾਮ ਇਹੋ ਜਿਹਾ ਡਿਜ਼ਾਈਨਡ ਹੈ ਕਿ ਇਹਦੇ ਵਿੱਚ ਇੰਟਰਨਸ਼ਿਪਸ ਇਨਕਲੂਡਡ ਨੇ। ਇਨਫੈਕਟ ਅਸੀਂ ਇੰਡੀਆ 'ਚ ਕਰਦੇ ਇੱਕ ਇੰਟਰਨਸ਼ਿਪ ਹੁੰਦੀ ਹੈ ਮੋਸਟਲੀ, ਹੈ ਨਾ? ਇਹਦੇ ਇਸੇ ਦੋ ਸਾਲ ਦੇ ਪ੍ਰੋਗਰਾਮ 'ਚ ਤਿੰਨ ਵਾਰੀ ਸਟੂਡੈਂਟ ਇੰਟਰਨਸ਼ਿਪ ਕਰੂਗਾ। ਉਹ ਇੰਟਰਨਸ਼ਿਪ ਯੂਨੀਵਰਸਿਟੀ ਆਪ ਲਗਵਾ ਕੇ ਦਿੰਦੀ ਹੈ। ਜਿਹੜਾ ਮਾਸਟਰਸ ਦਾ ਪ੍ਰੋਗਰਾਮ ਹੈ, ਉਹ ਤਕਰੀਬਨ ਵੀਹ ਹਜ਼ਾਰ ਡਾਲਰ ਪਰ ਈਅਰ ਦੀ ਫੀਸ ਹੈ। ਉਸ ਤੇ ਅਸੀਂ ਇੱਕ ਸਟਾਰਟਿੰਗ ਦੀ ਛੱਬੀ ਸੌ ਡਾਲਰ ਦੀ ਸਕਾਲਰਸ਼ਿਪ ਲੈ ਕੇ ਆ ਰਹੇ ਹਾਂ। ਆਪਣੇ ਸਟੂਡੈਂਟਸ ਨੂੰ ਦੋ ਸਾਲ ਦੀ ਸਟੱਡੀ ਮਾਤਰ ਅਠੱਤੀ ਹਜ਼ਾਰ ਦੇ ਆਸ-ਪਾਸ ਪਏਗੀ ਕੈਨੇਡੀਅਨ ਡਾਲਰ 'ਚ ਸਰ।
ਸੋ ਵੀਡੀਓ ਖਾਸ ਕਰ ਉਹਨਾਂ ਨੌਜਵਾਨਾਂ ਲਈ ਹੈ, ਉਹਨਾਂ ਵਿਦਿਆਰਥੀਆਂ ਲਈ ਹੈ ਜਿਹੜੇ ਚਾਹੁੰਦੇ ਨੇ ਕਿ ਅਸੀਂ ਅਪ੍ਰੈਲ ਤਾਂ ਚਲੋ ਸਾਡਾ ਲੰਘ ਗਿਆ, ਅਸੀਂ ਨਹੀਂ ਕੁਝ ਡਿਸਾਈਡ ਕਰ ਪਾਏ ਸੀ ਕਿਹੜੇ ਮੁਲਕ ਜਾ ਕੇ ਕਿਹੜੀ ਯੂਨੀਵਰਸਿਟੀ ਦੇ ਕਿਹੜੇ ਕੋਰਸ ਚੁਣੀਏ। ਹੁਣ ਤੁਹਾਡਾ ਅਕਤੂਬਰ ਇਨਟੇਕ ਜਿਹੜਾ ਆਉਣ ਵਾਲਾ ਹੈ ਤੇ ਆਪਾਂ ਕਹੀਏ ਵੀ ਨੌਵੇਂ ਕੁ ਮਹੀਨੇ ਜਾ ਕੇ ਸਤੰਬਰ 'ਚ ਸਾਰਾ ਸਿਲਸਿਲਾ ਸ਼ੁਰੂ ਹੋ ਜਾਏਗਾ। ਸਬਜੈਕਟ ਐਕਸਪਰਟ ਕੈਨੇਡਾ ਤੋਂ ਹੀ ਨੇ, ਹੇਮੰਤ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸੋ ਹੇਮੰਤ, ਜਿਹੜੇ ਮਿਸ ਕਰ ਗਏ ਨੇ ਚਾਂਸ, ਆਪਾਂ ਕਹੀਏ ਅਪ੍ਰੈਲ ਵਾਲਾ, ਉਹਨਾਂ ਸਟੂਡੈਂਟਸ ਲਈ ਕਿੱਦਾਂ ਦਾ ਕੋਰਸ ਹੁਣ ਤੇ ਕਿਹੜੇ ਮੁਲਕ ਦੇ ਵਿੱਚ ਸਭ ਤੋਂ ਵਧੀਆ ਬੈਟਰ ਰਹੇਗਾ, ਕੀ ਸੁਜੈਸਟ ਕਰਦੇ ਹੋ?
I think ਹੁਣ ਜਿਹੜਾ canada ਦੇ ਪਿੱਛੇ ਨਿਊਜ਼ ਆ ਰਹੀ ਸੀਗੀ ਕਿ ਕੈਪਿੰਗ ਕਰ ਰਹੇ, ਉਹ ਸਾਰੀ ਨਿਊਜ਼ ਹੁਣ ਬਾਹਰ ਆ ਚੁੱਕੀ ਹੈ। ਕੈਨੇਡੀਅਨ ਗਵਰਨਮੈਂਟ ਨੇ ਆਪਣੇ ਜਿਹੜੇ ਵੀ ਐਲੋਕੇਸ਼ਨ ਸੀਗੀਆਂ, ਉਹ ਕਲੀਅਰ ਕਰਤੀਆਂ ਤੇ ਹੁਣ ਦੁਬਾਰਾ ਤੋਂ ਸਟੱਡੀ ਪਰਮਿਟਸ ਦੁਬਾਰਾ ਉਹਨਾਂ ਨੇ ਸ਼ੁਰੂ ਕਰਤੇ ਨੇ। ਤੇ ਉਹਦੇ ਕਰਕੇ ਜਿਹੜਾ ਇਹ ਪ੍ਰੋਗਰਾਮ ਅੱਜ ਅਸੀਂ ਲੈ ਕੇ ਆਏ ਨੇ, ਇਹ ਮਾਸਟਰਸ ਪ੍ਰੋਗਰਾਮ ਹੈਗੇ। ਜਿਹੜੇ ਸਟੂਡੈਂਟਸ ਨੇ ਇੰਡੀਆ ਤੋਂ ਤਿੰਨ ਇਅਰ ਜਾਂ ਚਾਰ ਇਅਰ ਦੀ ਬੈਚਲਰ ਡਿਗਰੀ ਕੀਤੀ ਹੈ ਤੇ they want to go into roles like leadership roles in education sector, specially education sector ਵਾਸਤੇ ਬਹੁਤ ਵਧੀਆ ਪ੍ਰੋਗਰਾਮ ਹੈ। ਆਪਣੇ ਕੋਲ ਇੰਡੀਆ 'ਚ ਇੰਨੇ ਟੀਚਰਸ ਪੜ੍ਹਦੇ, ਟੀਚਰਸ ਸਕੂਲਸ ਨਾਲ ਹੈ, ਯੂਨੀਵਰਸਿਟੀਜ਼ ਨਾਲ ਹੈ, ਕਾਲਜਸ ਨਾਲ ਹੈ, ਤੇ ਉਹਨਾਂ ਦੇ ਨਾਲ ਬਾਕੀ ਜਿਹੜਾ ਪ੍ਰੋਫੈਸ਼ਨਲ ਸਟਾਫ ਹੈਗਾ ਸਕੂਲ ਚਲਾਉਣ ਵਾਸਤੇ, ਕਾਲਜ ਚਲਾਉਣ ਵਾਸਤੇ, ਜਿਹੜਾ ਵੀ ਐਕੈਡਮਿਕ ਐਕਸਪਰਟ ਕਹਿ ਦਈਏ, ਸਬਜੈਕਟ ਮੈਟਰ ਐਕਸਪਰਟ ਕਹਿ ਦਈਏ, ਆਪਾਂ ਐਡਮਿਨਿਸਟ੍ਰੇਟਰਸ ਲਈ ਦੇ ਬਾਰੇ ਗੱਲ ਕਰ ਸਕਦੇ ਹਾਂ, ਆਪਾਂ ਜਿਹੜੇ ਟ੍ਰੇਨਰਸ ਨੇ ਉਹਨਾਂ ਬਾਰੇ ਗੱਲ ਕਰ ਸਕਦੇ ਹਾਂ, ਉਹਨਾਂ ਵਾਸਤੇ ਇਹ Masters of Education in Leadership program Canada ਦੇ ਐਲਬਰਟਾ ਪ੍ਰੋਵਿੰਸ 'ਚ ਕੈਲਗਰੀ ਜਿਹੜਾ ਮੇਨ ਸ਼ਹਿਰ ਹੈ ਉੱਧਰ ਦਾ, ਉੱਥੇ city university in Canada masters ਦਾ ਨਵਾਂ ਪ੍ਰੋਗਰਾਮ ਲੈ ਕੇ ਆਈ ਹੈ, ਜਿਹੜਾ ਫਰਸਟ ਇਨਟੇਕ ਅਕਤੂਬਰ ਹੈ।
ਹੂੰ ਹੂੰ ਅਕੈਡਮਿਕ ਐਕਸਪਰਟ ਕਹਿ ਦਈਏ,
ਤੇ ਜਿੱਦਾਂ ਤੁਸੀਂ ਕਿਹਾ ਕਿ ਜਿਹੜੇ ਸਟੂਡੈਂਟਸ ਨਹੀਂ ਡਿਸਾਈਡ ਕਰ ਪਾਏ ਕਿਉਂਕਿ ਕੈਨੇਡਾ ਦੀ ਥੋੜ੍ਹੀ ਜਿਹੀ ਅਨਪ੍ਰੈਡਿਕਟੇਬਿਲਟੀ ਕਹੀਏ ਅਸੀਂ ਕਿ ਕੀ ਹੋਏਗਾ ਕੀ ਨਹੀਂ ਹੋਏਗਾ, ਹਾਈ ਰਿਸਕ ਲੱਗ ਰਿਹਾ ਸੀ, ਬਟ ਇਹ ਬੀਇੰਗ ਅ ਮਾਸਟਰਸ ਪ੍ਰੋਗਰਾਮ, ਜੇ ਤੁਸੀਂ ਦੇਖੋ ਕੈਨੇਡੀਅਨ ਗਵਰਨਮੈਂਟ ਨੇ ਵੀ ਮਾਸਟਰਸ ਨੂੰ ਬਹੁਤ ਪ੍ਰਮੋਟ ਕੀਤਾ।
ਹਾਈ ਰਿਸਕ ਲੱਗ ਰਿਹਾ ਸੀਗਾ।
ਉਹਨਾਂ ਨੇ ਕਿਹਾ ਕਿ ਬਾਕੀ ਪ੍ਰੋਗਰਾਮਸ 'ਚ ਭਾਵੇਂ ਸਪਾਊਸ ਨਾਲ ਆ ਸਕੇ ਨਾ ਆ ਸਕੇ, ਮਾਸਟਰਸ ਪ੍ਰੋਗਰਾਮ 'ਚ ਉਹ ਇਨਕਰੇਜ ਕਰਨਗੇ ਕਿ ਸਟੂਡੈਂਟ ਆਪਣੇ ਸਪਾਊਸ ਨੂੰ ਲੈ ਕੇ ਆਏ, ਤੇ ਉਸ ਪੈਰਾਮੀਟਰ ਨੂੰ ਵੀ ਇਹ ਪ੍ਰੋਗਰਾਮ ਮੀਟ ਕਰਦਾ।
ਹੂੰ
ਤੇ ਆਪਣਾ ਸਟੂਡੈਂਟ ਹੁਣ ਅਕਤੂਬਰ ਵਾਸਤੇ ਅਪਲਾਈ ਕਰ ਸਕਦਾ। ਕੋਈ ਵੀ ਬੈਚਲਰ ਡਿਗਰੀ, ਇੱਕ ਐਜੂਕੇਸ਼ਨ ਸੈਟਿੰਗ ਦਾ ਸਟੂਡੈਂਟ ਆਪਾਂ ਕਹੀਏ ਜਾਂ ਇੱਕ ਪ੍ਰੋਫੈਸ਼ਨਲ ਕਹੀਏ, ਉਹ ਇੱਕ ਤਰ੍ਹਾਂ ਦਾ ਸਟੂਡੈਂਟ ਹੈ, ਬਟ ਜ਼ਰੂਰੀ ਨਹੀਂ ਹੈ ਕਿ ਸਟੂਡੈਂਟ ਐਜੂਕੇਸ਼ਨ ਬੈਕਗਰਾਉਂਡ ਤੋਂ ਆ ਰਿਹਾ। ਜੇ ਸਟੂਡੈਂਟ ਨੇ ਕਿਸੇ ਹੋਰ ਫੀਲਡ 'ਚ ਵੀ ਕੰਮ ਕੀਤਾ ਤੇ ਉਹ ਆਪਣਾ ਫਿਊਚਰ ਦਾ ਕਰੀਅਰ ਐਜੂਕੇਸ਼ਨ 'ਚ ਬਣਾ।
ਜੇ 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 ਕੋਈ ਸਕਿੱਲ ਡਿਵੈਲਪਮੈਂਟ ਐਕਸਪਰਟ ਹੈਗਾ, ਮਤਲਬ ਜੀ ਆਪਾਂ ਕਹੀਏ ਕਿਸੇ ਕਿਸਮ ਦੇ ਕੋਲ ਸਟੱਡੀ ਉਹਦੀ ਘੱਟ ਹੈ, ਸਕਿੱਲ ਡਿਵੈਲਪਮੈਂਟ ਉਹਦੇ ਕੋਲ ਹੈਗੀ ਹੈ।
ਯੈਸ, ਬਿਲਕੁਲ, ਸਕਿੱਲ ਡਿਵੈਲਪਮੈਂਟ ਹੈ, ਉਹਦੇ ਵਾਸਤੇ ਵੀ ਜੇ ਉਹ ਆਪਣਾ ਐਜੂਕੇਸ਼ਨ ਸੈਕਟਰ 'ਚ ਕੰਮ ਕਰਨਾ ਚਾਹੁੰਦਾ ਕੈਨੇਡਾ 'ਚ ਜਾ ਕੇ, ਉਹ ਇਹੋ ਜਿਹੇ ਰੋਲਸ ਲੈਣਾ ਚਾਹੁੰਦਾ ਜਿਹਦੇ ਵਿੱਚ ਉਹਨੂੰ ਐਕਸਪੋਜ਼ਰ ਮਿਲੇ, ਮੈਨੇਜਮੈਂਟ ਪ੍ਰੋਫੈਸ਼ਨ ਦੇ ਨਾਲ ਐਸੋਸੀਏਟ ਹੋਣ ਦਾ ਮੌਕਾ ਮਿਲੇ, I think ਉਹਨਾਂ ਬੱਚਿਆਂ ਵਾਸਤੇ ਇਹ ਪ੍ਰੋਗਰਾਮ ਬਹੁਤ ਵਧੀਆ ਹੈ, ਕਿਉਂਕਿ ਇਸ ਇਹਦੇ ਵਿੱਚ ਅਸੀਂ ਕਿਸੇ ਵੀ ਥ੍ਰੀ ਇਅਰ ਜਾਂ four year bachelor degree holder ਨੂੰ ਲੈ ਸਕਦੇ ਹਾਂ ਕਿ ਜਿਹੜਾ ਬੱਚਾ ਕਲੀਅਰ ਹੈ ਕਿ ਉਹਨੂੰ ਕੈਨੇਡਾ ਜਾ ਕੇ ਐਜੂਕੇਸ਼ਨ ਸੈਕਟਰ 'ਚ ਕੰਮ ਕਰਨਾ ਹੈ।
ਵੈਸੇ ਜਿਹੜੀਆਂ ਹੁਣ ਟਰੂਡੋ ਸਰਕਾਰ ਨੇ ਸਖਤੀਆਂ ਕੀਤੀਆਂ ਨੇ, ਉਹ ਮਾਈਗ੍ਰੈਂਟਸ ਲਈ ਨੇ, ਇਕੱਲੇ ਭਾਰਤੀਆਂ ਲਈ ਨਹੀਂ, ਹਰ ਮੁਲਕ ਤੋਂ ਜਿਹੜਾ ਕੋਈ ਉੱਥੇ ਆ ਕੇ ਵਸ ਰਿਹਾ, ਉਹ ਹੁਣ ਜਿਹੜਾ ਕਹੀਏ ਥੋੜਾ ਫਿਊਚਰ ਤੇ ਲੱਗ ਰਿਹਾ ਸੀ ਆਪਣਾ ਕੁਐਸਚਨ ਮਾਰਕ ਖੜਾ ਹੋ ਰਿਹਾ ਸੀਗਾ, ਉਹ ਸਕੋਪ ਕਿੱਦਾਂ ਦਾ ਹੁਣ?
I think sir, ਕਿਸੇ ਵੀ ਵੱਡੀ ਕੰਟਰੀ ਜਿੱਦਾਂ ਕੈਨੇਡਾ ਹੋ ਗਿਆ, ਯੂ ਐਸ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਯੂਕੇ ਹੋ ਗਿਆ, ਇਹਨਾਂ ਦਾ ਐਜੂਕੇਸ਼ਨ ਸਿਸਟਮ ਬੜਾ ਵਰਲਡ ਰਿਨਾਊਂਡ ਹੈ, ਰਾਈਟ? ਇਹ ਨਵਾਂ ਨਹੀਂ ਹੈ, ਇਹ ਬਹੁਤ ਪੁਰਾਣਾ ਐਜੂਕੇਸ਼ਨ ਸਿਸਟਮ ਹੈ। ਯੈਸ, ਕਦੇ ਕਦੇ ਸਪਲਾਈ ਡਿਮਾਂਡ ਦੀ ਗੱਲ ਹੈ ਕਿ ਜੇ ਉਹਨਾਂ ਨੂੰ ਲੱਗਦਾ ਕਿ ਰਿਸੋਰਸਸ ਸ਼ਾਰਟ ਹੋ ਰਹੇ ਹਨ, ਉਹਨਾਂ ਨੇ ਕੁਝ ਲਿਮਿਟੇਸ਼ਨਸ ਕੀਤੀਆਂ। ਇਹ ਟਾਈਮ ਐਂਡ ਟਾਈਮ ਹਰ ਕੰਟਰੀ 'ਚ ਹੁੰਦਾ, but I think as a system ਬਹੁਤ ਸਟਰੋਂਗ ਹੈ। ਮੈਨੂੰ ਨਹੀਂ ਲੱਗਦਾ ਕਿ ਕੋਈ ਆਉਣ ਵਾਲੇ ਟਾਈਮ 'ਚ ਜਿਹੜਾ ਵੀ ਸਟੂਡੈਂਟ ਉੱਥੇ ਆ ਕੇ ਪੜ੍ਹ ਰਿਹਾ, ਬਲਕਿ ਮੈਨੂੰ ਲੱਗਦਾ ਇਹ ਉਹਨਾਂ ਵਾਸਤੇ ਬੈਟਰ ਹੋਣ ਵਾਲਾ ਹੈ। ਜੇ ਤੁਸੀਂ ਪੁੱਛੋ ਅੱਜ ਤੋਂ ਦੋ ਸਾਲ ਪਹਿਲਾਂ ਜਿਹੜਾ ਸਟੂਡੈਂਟ ਆਇਆ ਸੀ ਵਰਸਸ ਜਿਹੜਾ ਅੱਜ ਸੋਚ ਰਿਹਾ ਜਾਣ ਦੀ, ਉਹਦੇ ਵਾਸਤੇ ਕਿਉਂਕਿ ਲਿਮਿਟੇਸ਼ਨ ਹੈ, ਹੁਣ ਲਿਮਿਟਿਡ ਬੱਚਾ ਜਾਊਗਾ, ਉਹਨਾਂ ਵਾਸਤੇ ਓਪਰਚੁਨਿਟੀਜ਼ I think ਬਹੁਤ ਜ਼ਿਆਦਾ ਮਿਲਣਗੀਆਂ। ਤੇ ਇਹ ਬਲਕਿ ਜੇ ਮੈਂ ਦੇਖਾਂ ਇਹਨੂੰ ਐਜ਼ ਅ ਰਾਈਟ ਟਾਈਮ ਹੈ to go to countries like Canada ਆਪਣੀ ਹਾਇਰ ਐਜੂਕੇਸ਼ਨ ਕਰਨ ਵਾਸਤੇ।
ਕੋਈ ਵੀ ਹਿੰਮਤ ਆਪਾਂ ਸੋਚੀਏ, ਬੱਚਾ ਕਿਸੇ ਵੀ ਮੁਲਕ ਤੋਂ ਆਉਂਦਾ ਤੇ ਉਹ ਕਹਿੰਦਾ ਮੈਂ ਕਿਸੇ ਵੀ ਵੱਡੇ ਮੁਲਕ ਜਾ ਕੇ ਮੈਂ ਸੈਟਲ ਹੋਵਾਂ, ਤਾਂ ਕਿਤੇ ਨਾ ਕਿਤੇ ਸਭ ਤੋਂ ਵੱਡਾ ਉਹਦਾ ਸਟੱਡੀ ਕਰਨ ਦਾ ਵੀ ਕਾਰਨ ਇਹ ਹੁੰਦਾ ਕਿ ਮੇਰੀ ਇੱਕ ਲਾਈਫ ਉੱਤੇ ਵਧੀਆ ਸੈਟਲ ਹੋ ਜੇ, ਮੈਨੂੰ ਚੰਗੀ ਜੌਬ ਮਿਲ ਜੇ। ਤੇ ਇਹ ਜਿਹੜੀਆਂ ਯੂਨੀਵਰਸਿਟੀ ਕਾਲਜ ਨੇ, ਇਹ ਕੁਝ ਜੌਬ ਗਰੰਟਡ ਜਾਂ ਜੌਬ ਕਨਫਰਮ ਪਲੇਸਮੈਂਟ ਦਾ ਹੈ ਕੁਝ ਇਹਦੇ 'ਚ ਚਾਂਸ?
ਬਿਲਕੁਲ, ਜਿਹੜਾ ਜੌਬਸ ਵਾਸਤੇ ਹੈ ਕਿ ਦੇਖੋ, ਜੇ ਪ੍ਰੋਗਰਾਮ, ਜੇ ਆਪਣਾ ਆਪਣੇ ਪ੍ਰੋਗਰਾਮ ਦੀ ਵੀ ਗੱਲ ਕਰੀਏ, ਪ੍ਰੋਗਰਾਮ ਇਹੋ ਜਿਹਾ ਡਿਜ਼ਾਈਨਡ ਹੈ ਕਿ ਇਹਦੇ ਵਿੱਚ ਇੰਟਰਨਸ਼ਿਪਸ ਇਨਕਲੂਡਡ ਨੇ।
ਠੀਕ ਹੈ।
ਇਨਫੈਕਟ ਅਸੀਂ ਇੰਡੀਆ 'ਚ ਕਰਦੇ ਹਾਂ, ਇੱਕ ਇੰਟਰਨਸ਼ਿਪ ਹੁੰਦੀ ਹੈ ਮੋਸਟਲੀ, ਹੈ ਨਾ? ਇਹਦੇ ਇਸੇ ਦੋ ਸਾਲ ਦੇ ਪ੍ਰੋਗਰਾਮ 'ਚ ਤਿੰਨ ਵਾਰੀ ਸਟੂਡੈਂਟ ਇੰਟਰਨਸ਼ਿਪ ਕਰੂਗਾ।
ਉਹ ਇੰਟਰਨਸ਼ਿਪ ਯੂਨੀਵਰਸਿਟੀ ਆਪ ਲਗਵਾ ਕੇ ਦਿੰਦੀ ਹੈ ਤੇ ਉਹਦਾ ਆਬਜੈਕਟਿਵ ਇਹੀ ਹੁੰਦਾ ਕਿ ਸਟੂਡੈਂਟ ਨੂੰ, ਯੈਸ, ਸਟੂਡੈਂਟ ਤਾਂ ਕਿ ਛੋਟੇ ਕੰਮ ਕਰਨ ਦੀ ਤਾਂ ਚਲੋ ਉਹ ਸੈਪਰੇਟ ਇਸ਼ੂ ਹੋ ਗਿਆ, ਬਟ ਸ਼ਾਇਦ ਛੁਪ ਕੇ ਨਹੀਂ, ਬਿਲਕੁਲ ਇੰਟਰਨਸ਼ਿਪ ਹੈ ਜੀ।
ਕੋਈ ਛੁਪ ਕੇ ਕੰਮ ਕਰਨ ਦੀ ਲੋੜ ਨਹੀਂ ਕੋਈ। ਨਹੀਂ, ਕਈ ਛੁਪ ਕੇ ਕਰਦੇ ਆ ਵੀ ਦੱਸਦੇ ਨਹੀਂ। ਹਾਂ ਹਾਂ
ਇਹ ਆਪਣਾ ਬੱਚਾ ਆਪਣੀ ਸਟੱਡੀ ਤੋਂ ਰਿਲੇਟਡ ਕੰਮ ਕਰ ਰਿਹਾ ਉਹ ਤੇ ਉਹਦਾ ਸਿੰਗਲ ਆਬਜੈਕਟਿਵ ਯੂਨੀਵਰਸਿਟੀ ਦਾ ਹੀ ਹੁੰਦਾ ਕਿ ਪ੍ਰੋਗਰਾਮ ਇਹੋ ਜਿਹਾ ਡਿਜ਼ਾਈਨਡ ਹੋਏ ਕਿ ਜਦੋਂ ਬੱਚਾ ਜੌਬ ਵਾਸਤੇ ਰੈਡੀ ਹੋਏ, ਉਹਦੇ ਕੋਲ ਇੰਨਾ ਐਕਸਪੀਰੀਅੰਸ ਪਿੱਛੇ ਹੋਏ, ਉਹਦੇ ਕੋਲ ਰਿਜ਼ਿਊਮੇ 'ਚ ਦੱਸਣ ਵਾਸਤੇ ਹੋਏ ਕਿ ਮੈਂ ਇਸ ਸਕੂਲ ਨਾਲ, ਇਹ ਕਾਲਜ ਨਾਲ ਕੰਮ ਕੀਤਾ ਹੈ as a part of internship, ਕਿ ਉਹ ਬੱਚਿਆਂ ਨੂੰ ਅੱਗੇ ਓਪਰਚੁਨਿਟੀਜ਼ ਜ਼ਿਆਦਾ ਛੇਤੀ ਮਿਲਣ ਤੇ ਉਹ ਸਟੂਡੈਂਟ ਨੂੰ EMPLOYERS ਵੀ ਬਹੁਤ ਵੈਲਿਊ ਕਰਦੇ ਹੈ।
ਹੂੰ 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 ਤੇ ਆਪਣਾ ਉਹ ਖਰਚਾ ਫਿਰ ਕਿੰਨਾ ਕੁ,
ਇਹ ਤਾਂ ਸਰ ਜਿਹੜਾ ਮਾਸਟਰਸ ਦਾ ਪ੍ਰੋਗਰਾਮ ਹੈ, ਉਹ ਤਕਰੀਬਨ ਵੀਹ ਹਜ਼ਾਰ ਡਾਲਰ ਪਰ ਈਅਰ ਦੀ ਫੀਸ ਹੈ। ਉਸ ਤੇ ਅਸੀਂ ਇੱਕ ਸਟਾਰਟਿੰਗ ਦੀ ਛੱਬੀ ਸੌ ਡਾਲਰ ਦੀ ਸਕਾਲਰਸ਼ਿਪ ਲੈ ਕੇ ਆ ਰਹੇ ਹਾਂ। ਆਪਣੇ ਸਟੂਡੈਂਟਸ ਨੂੰ ਦੋ ਸਾਲ ਦੀ ਸਟੱਡੀ ਮਾਤਰ ਅਠੱਤੀ ਹਜ਼ਾਰ ਦੇ ਆਸ-ਪਾਸ ਪਏਗੀ ਕੈਨੇਡੀਅਨ ਡਾਲਰ 'ਚ ਸਰ।
ਆਪਣੀ ਇੰਡੀਅਨ ਕਰੰਸੀ ਕਿੰਨੀ ਬਣੀ ਤੇ ਸਕਾਲਰਸ਼ਿਪ ਵਾਲੀ ਵੀ ਦੱਸਿਓ ਕਿੰਨੀ ਅਮਾਉਂਟ ਬਣੀ
ਆਪਾਂ ਜਿਹੜਾ ਆਪਣਾ ਸਕਾਲਰਸ਼ਿਪ ਹੈ ਉਹ ਅਸੀਂ, ਕਿਉਂਕਿ ਇਹ ਮਾਸਟਰਸ ਦਾ ਪ੍ਰੋਗਰਾਮ ਹੈ, ਮਾਸਟਰਸ ਪ੍ਰੋਗਰਾਮ 'ਚ ਆਮ ਤੌਰ ਇੰਨੀ ਸਕਾਲਰਸ਼ਿਪਸ ਨਹੀਂ ਮਿਲਦੀਆਂ। ਜਿਹੜੀ ਆਪਣਾ ਅਸੀਂ ਸਕਾਲਰਸ਼ਿਪ ਲੈ ਕੇ ਆਏ ਨੇ, ਉਹ ਤਕਰੀਬਨ ਦੋ ਲੱਖ ਦੀ ਸਕਾਲਰਸ਼ਿਪ ਹੈ ਇਨੀਸ਼ੀਅਲ, ਤੇ ਆਪਣੀ ਜਿਹੜੀ ਟੋਟਲ ਫੀ ਆਪਾਂ ਨੂੰ ਪਏਗੀ ਉਹ ਵੀਹ ਤੋਂ ਬਾਈ ਲੱਖ 'ਚ ਬੱਚਾ ਆਪਣੀ ਸਟੱਡੀਜ਼ ਕੰਪਲੀਟ ਕਰ ਸਕਦਾ ਹੈ ਦੋ ਸਾਲ ਦੀ।
ਦੋ ਸਾਲ ਦੇ?
ਹਾਂਜੀ।
ਬਿਲਕੁਲ ਠੀਕ ਹੈ। ਸੋ ਹਿੰਮਤ ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ, ਕੈਨੇਡਾ ਦੇ ਆਪਾਂ ਕਹੀਏ ਸਟੱਡੀ ਐਕਸਪਰਟ ਹੈਗੇ ਨੇ, ਦੱਸਿਆ ਵੀ ਜਿਹੜਾ ਇਹ Bachelor of Arts in Masters, ਭਾਵ ਤੁਸੀਂ ਆਪਣਾ ਡਿਗਰੀ ਤੋਂ ਬਾਅਦ ਜੇ ਉੱਪਰ ਦਾ ਤੁਸੀਂ ਆਪਣੀ ਜੇ ਕੋਈ ਆਪਣਾ ਕੈਲੀਬਰ, ਆਪਣਾ ਅਕੈਡਮਿਕ ਐਕਸਪੀਰੀਅੰਸ ਵਧਾਉਣਾ ਚਾਹੁੰਦੇ ਹੋ ਤਾਂ ਇਹ ਕੋਰਸ ਜਿਹੜੇ ਆਏ ਨੇ ਔਰ ਅਕਤੂਬਰ ਦੇ ਵਿੱਚ ਸਿਲਸਿਲਾ ਇਹਦਾ ਸ਼ੁਰੂ ਹੋ ਜਾਏਗਾ। ਅਪ੍ਰੈਲ ਤੋਂ ਚੱਲ ਰਿਹਾ ਸੀ, ਖੈਰ ਜਿਹੜੇ ਮਿਸ ਕਰ ਗਏ ਨੇ, ਤੇ ਤੁਹਾਨੂੰ ਇਸ ਤੇ ਦੋ ਲੱਖ ਰੁਪਏ ਦੀ ਆਪਾਂ ਕਹੀਏ ਵਜ਼ੀਫਾ ਵੀ, ਸਕਾਲਰਸ਼ਿਪ ਵੀ ਮਿਲੇਗਾ। ਦੋ ਸਾਲ ਦਾ ਖਰਚਾ ਜੋ ਇਹਨੇ ਦੱਸਿਆ ਵੀਹ ਤੋਂ ਬਾਈ ਲੱਖ ਰੁਪਏ ਹੈਗਾ ਔਰ ਕਿਤੇ ਨਾ ਕਿਤੇ ਇਹਦੇ ਨਾਲ ਤੁਸੀਂ ਕੈਨੇਡਾ ਵਰਗੇ ਮੁਲਕ ਦੇ ਵਿੱਚ ਆਪਣਾ ਫਿਊਚਰ ਬਣਾ ਸਕਦੇ ਹੋ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।